ਕਬੀਰ ਗਰਬ ਨ ਕੀਜੀਐ, ਰੰਕ ਨ ਹਸੀਐ ਕੋਏ। ਅਜਹੁ ਸੋ ਨਾਉ ਸਮੁੰਦਰ ਮਹਿ, ਕਿਆ ਜਾਣੋ ਕਿਆ ਹੋਏ। ਇਹ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਉਨਤਾਲੀਵਾਂ ਸ਼ਲੋਕ ਹੈ। ਤੇ ਕਬੀਰ ਸਾਹਿਬ ਇਸ ਪਾਵਨ ਸ਼ਲੋਕ ਅੰਦਰ ਸਮਝਾਉਂਦੇ ਨੇ ਵੀ ਬੰਦਿਆ, ਮਾਣ ਨਾ ਕਰ, ਤੂੰ ਅਮੀਰ ਹੈ, ਤੇਰੇ ਘਰ ਵਿੱਚ ਸਾਰੀਆਂ ਸਹੂਲਤਾਂ ਨੇ। ਮੰਨ ਲਓ ਇਸ ਗੱਲ ਦਾ ਹੀ ਮਾਣ ਨਾ ਕਰ ਵੀ ਮੇਰੇ ਬੱਚੇ ਅੱਜ ਦੀ ਡੇਟ ਵਿੱਚ ਚੰਗੇ ਨੇ, ਮੇਰਾ ਸਰੀਰ ਰੋਗ ਮੁਕਤ ਹੈ। ਇਸ ਗੱਲ ਦਾ ਵੀ ਮਾਣ ਨਾ ਕਰ ਤੇ ਕਿਸੇ ਗਰੀਬ ਦਾ ਮਜ਼ਾਕ ਨਾ ਉਡਾ, ਦੁਖੀ ਬੰਦੇ ਨੂੰ ਮਖੌਲਾਂ ਨਾ ਕਰ। ਹੁੰਦਾ ਨਾ ਵੀ ਕਈ ਵਾਰ ਕਿਸੇ ਦੁਖੀ ਬੰਦੇ ਨੂੰ ਅਸੀਂ ਮਜ਼ਾਕ ਕਰਦੇ ਹਾਂ। ਪਾਤਸ਼ਾਹ ਕਹਿੰਦੇ ਨੇ ਦੁਖੀ ਬੰਦੇ ਦਾ ਮਜ਼ਾਕ ਨਾ ਉਡਾ। ਕਿਸੇ ਦੇ ਬੱਚੇ ਨੇ ਕੋਈ ਗਲਤੀ ਕਰ ਦਿੱਤੀ, ਉਹਦੀਆਂ ਗਲਤੀਆਂ ਫੜ ਫੜ ਕੇ ਜੱਗ ਜ਼ਾਹਰ ਨਾ ਕਰ, ਲੋਕਾਂ ਵਿੱਚ ਉਹਦਾ ਪ੍ਰਚਾਰ ਨਾ ਕਰ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਇਸ ਗੱਲ ਦਾ ਕਾਹਦਾ ਮਾਣ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਤੈਨੂੰ ਪਤਾ ਵੀ ਅਜਹੁ ਸੋ ਨਾਉ ਸਮੁੰਦਰ ਮਹਿ, ਤੇਰਾ ਬੇੜਾ ਵੀ ਸੰਸਾਰ ਸਮੁੰਦਰ ਅੰਦਰ ਹੈ। ਕਿਆ ਜਾਣੋ ਕਿਆ ਹੋਏ, ਕੀ ਪਤਾ ਤੇਰੇ ਨਾਲ ਕੀ ਵਾਪਰ ਜੇ, ਤੇਰੇ ਬੱਚਿਆਂ ਦੀ ਮਾਨਸਿਕਤਾ ਸਮਾਂ ਪਾ ਕੇ ਕਿੱਦਾਂ ਦੀ ਹੋ ਜੇ, ਤੇਰੀ ਸਿਹਤ ਨੂੰ ਕੀ ਪਤਾ ਕਿਹੜਾ ਰੋਗ ਲੱਗ ਜੇ। ਇਹ ਪਤਾ ਥੋੜ੍ਹੇ। ਅੱਜ ਦੁਨੀਆ ਬੰਦਾ ਕਹਿੰਦਾ ਮੈਂ ਬੜਾ ਖੂਬਸੂਰਤ ਹਾਂ, ਚਿਹਰਾ ਬੜਾ ਸੋਹਣਾ, ਸਰੀਰ ਬੜਾ ਸੋਹਣਾ, ਪਰ ਕਈ ਵਾਰ ਜਾਂਦੇ ਆਉਂਦੇ ਸਰੀ ਆਪਾਂ ਰੋਡ 'ਤੇ ਚੱਲਦੇ ਹਾਂ, ਕੋਈ ਟੱਕਰ ਹੋ ਗਈ ਕਿਸੇ ਵੱਡੀ ਚੀਜ਼ ਨਾਲ, ਸਰੀਰ ਦਾ ਬਿਲਕੁਲ ਹੀ ਨਾਸ ਵੱਢਿਆ ਜਾਂਦਾ। ਬੱਚਿਆਂ ਨੇ ਕਿਤੇ ਗਲਤ ਸੰਗਤ ਕਰ ਲਈ, ਕੀ ਪਤਾ ਕਦੋਂ ਬੱਚੇ ਵਿਗੜ ਜਾਣ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਬੰਦੇ, ਇਸ ਗੱਲ ਦਾ ਮਾਣ ਨਾ ਕਰ। ਜੇ ਤੇਰੇ ਘਰ ਦਾ ਸਿਸਟਮ ਸਹੀ ਹੈ ਤਾਂ ਰੱਬ ਦਾ ਸ਼ੁਕਰਾਨਾ ਕਰ। ਕਿਸੇ ਦੇ ਘਰ ਦਾ ਸਿਸਟਮ ਖਰਾਬ ਹੈ ਤਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰ, ਉਹਦਾ ਮਜ਼ਾਕ ਨਾ ਉਡਾ। ਕਿਸੇ ਦੀ ਗਰੀਬੀ ਦਾ, ਕਿਸੇ ਦੇ ਘਰ ਦੇ ਵਿਗੜੇ ਹੋਏ ਹਾਲਾਤਾਂ ਦਾ ਤੂੰ ਮਜ਼ਾਕ ਨਾ ਬਣਾ। ਕੋਈ ਪਤਾ ਨਹੀਂ ਕਦੋਂ ਤੂੰ ਸੰਸਾਰਕ ਸਮੁੰਦਰ ਵਿੱਚ ਰਹਿ ਰਿਹਾ, ਹਜੇ ਤੇਰਾ ਜੀਵਨ ਜ਼ਿੰਦਗੀ ਰੂਪੀ ਬੇੜਾ ਇੱਥੇ ਹੀ ਪਾਤਸ਼ਾਹ ਕਹਿੰਦੇ ਨੇ ਤੈਰ ਰਿਹਾ ਇਸੇ ਸਮੁੰਦਰ ਵਿੱਚ। ਕੋਈ ਪਤਾ ਨਹੀਂ ਕਦੋਂ ਇਹ ਡੁੱਬ ਜੇ, ਕਦੋਂ ਇਹ ਇਹਨਾਂ ਮੁਸ਼ਕਲਾਂ ਵਿੱਚ ਘਿਰ ਜੇ, ਕਦੋਂ ਇਹਦੇ ਹਾਲਾਤ ਖਰਾਬ ਹੋ ਜਾਣ। ਇਸ ਕਰਕੇ ਪਰਮਾਤਮਾ ਦਾ ਸਿਮਰਨ ਕਰਿਆ ਕਰ। ਦੂਜੇ ਦਾ ਮਜ਼ਾਕ ਉਡਾਉਣ ਦੀ ਬਜਾਏ ਕਿਸੇ ਦੀ ਮਦਦ ਕਰ ਲਿਆ ਕਰ, ਪਰ ਕਿਸੇ ਦਾ ਮਜ਼ਾਕ ਨਾ ਉਡਾ, ਕਿਸੇ ਦੀ ਗਰੀਬੀ ਉੱਤੇ ਹੱਸ ਨਾ। ਸਤਿਗੁਰੂ ਕਬੀਰ ਸਾਹਿਬ ਸਾਨੂੰ ਇਹ ਸਮਝਾਉਂਦੇ ਨੇ ਇਸ ਪਾਵਨ ਸ਼ਲੋਕ ਅੰਦਰ।